ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ginder Dhardeo ਤੇ ਤੁਸੀਂ ਦੇਖ ਰਹੇ ਹੋ ਮੇਰਾ YouTube channel. ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਮੈਨੂੰ YouTube ਤੇ, Facebook ਤੇ ਤੇ Instagram ਤੇ। ਤੇ ਅੱਜ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਟੌਪਿਕ। ਤੇ ਅੱਜ ਦਾ ਟੌਪਿਕ ਹੈ ਜੀ ਮਾਫ ਕਰਨਾ। ਜੀ ਹਾਂ, ਜ਼ਿੰਦਗੀ ਦੇ ਵਿੱਚ ਮਾਫ ਕਰਨਾ ਬੜਾ ਜ਼ਰੂਰੀ ਆ। ਜਿੰਨਾ ਅਸੀਂ ਕਿਸੇ ਨੂੰ ਹੇਟ ਕਰਾਂਗੇ, ਓਨਾ ਅਸੀਂ ਆਪਣੇ ਆਪ ਨੂੰ ਡਾਊਨ ਫੀਲ ਕਰਾਂਗੇ। ਸੋ ਜ਼ਿੰਦਗੀ ਦੇ ਵਿੱਚ ਮਾਫ ਕਰਨਾ ਬੜਾ ਜ਼ਰੂਰੀ ਹੈ, ਚਾਹੇ ਉਹ ਕਿਸੇ ਹੋਰ ਨੂੰ ਹੋਵੇ ਜਾਂ ਆਪਣੇ ਆਪ ਨੂੰ ਹੋਵੇ। ਜਦੋਂ ਅਸੀਂ ਕਿਸੇ ਨੂੰ ਮਾਫ ਕਰਦੇ ਹਾਂ ਤਾਂ ਜਿਹੜੀ ਪੋਜ਼ੀਟਿਵਿਟੀ ਸਾਡੇ ਅੰਦਰ ਆਉਂਦੀ ਆ, ਉਹ ਤੁਸੀਂ ਕਦੇ ਫੀਲ ਨਹੀਂ ਕਰ ਸਕਦੇ ਜਿੰਨਾ ਚਿਰ ਤੁਸੀਂ ਕਦੇ ਕਿਸੇ ਨੂੰ ਮਾਫ ਨਹੀਂ ਕਰੋਗੇ। ਮਾਫ ਖੁਦ ਨੂੰ ਵੀ ਕਰਨਾ ਹੈ, ਕਿਉਂਕਿ ਅਸੀਂ ਜਿੰਨਾ ਚਿਰ ਜ਼ਿੰਦਗੀ 'ਚ ਆਪਣੀਆਂ ਪੁਰਾਣੀਆਂ ਪ੍ਰੀਵੀਅਸ ਗਲਤੀਆਂ ਨੂੰ ਮਾਫ ਨਹੀਂ ਨਾ ਕਰਦੇ, ਆਪਾਂ ਜ਼ਿੰਦਗੀ ਦੇ ਵਿੱਚ ਕਦੇ ਅੱਗੇ ਵੱਧ ਨਹੀਂ ਸਕਦੇ। ਹੁਣ ਮੰਨ ਲਓ ਕਿ ਸਾਡੀ ਕਿਸੇ ਦੇ ਨਾਲ ਲੜਾਈ ਹੋ ਗਈ ਜਾਂ ਪ੍ਰੀਵੀਅਸ ਦੇ ਵਿੱਚ ਸਾਡਾ ਕਿਸੇ ਦੇ ਨਾਲ ਪੰਗਾ ਪੈ ਗਿਆ, ਕੋਈ ਸਾਨੂੰ ਲੱਗਦਾ ਕਿ ਉਹ ਬੰਦੇ ਨੇ ਸਾਡੇ ਨਾਲ ਹੇਟ ਕੀਤੀ ਆ, ਸਾਡਾ ਮਾੜਾ ਕੀਤਾ ਆ, ਅਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕੇ, ਉਹਦੀ ਵਜ੍ਹਾ ਨਹੀਂ ਕਰ ਸਕੇ, ਜਾਂ ਹੋਰ ਬੜੇ ਟੌਪਿਕ ਹੋ ਸਕਦੇ। ਅਤੇ ਅਸੀਂ ਉਹ ਗੱਲਾਂ ਨੂੰ ਲੈ ਕੇ ਆਪਣੇ ਦਿਮਾਗ ਦੇ ਵਿੱਚ ਘੁਮਾਉਂਦੇ ਰਹਿੰਦੇ ਹਾਂ, ਸੋਚਦੇ ਰਹਿੰਦੇ ਹਾਂ, ਹੈ ਨਾ। ਸਾਡਾ ਕਿੰਨਾ ਸਮਾਂ ਉਸ ਚੀਜ਼ ਦੇ ਨਾਲ ਬਰਬਾਦ ਹੁੰਦਾ। ਬਕਾਇਦਾ ਕਿ ਅਸੀਂ ਆਪਣੇ ਫਿਊਚਰ ਦੇ ਬਾਰੇ ਸੋਚੀਏ, ਸਾਡਾ ਪ੍ਰੈਜ਼ੈਂਟ ਦੇ ਵਿੱਚ ਕੀ ਚੱਲ ਰਿਹਾ ਹੈ ਅਸੀਂ ਉਹਦੇ ਬਾਰੇ ਸੋਚੀਏ। ਅਸੀਂ ਸੋਚਣ ਦੀ ਬਜਾਏ ਸੋਚ ਕਿਹਦੇ ਬਾਰੇ ਰਹੇ ਹਾਂ? ਪਾਸਟ ਦੇ ਬਾਰੇ, ਜਿਹੜਾ ਕਿ ਸਮਾਂ ਲੰਘ ਹੀ ਗਿਆ, ਉਹ ਚੰਗਾ ਸੀ, ਉਹ ਮਾੜਾ ਸੀ, ਜੋ ਵੀ ਸੀ ਉਹ ਹੋ ਗਿਆ। ਸੋ ਉਸ ਚੀਜ਼ ਨੂੰ ਛੱਡ ਦਿਓ, ਜੋ ਵੀ ਸੀ ਉਸ ਨੂੰ ਮਾਫ ਕਰ ਦਿਓ, ਉਸ ਨੂੰ ਮਾਫ ਕਰਕੇ ਅੱਗੇ ਵਧੋ। ਅੱਗੇ ਵਧਣਾ ਹੀ ਜ਼ਿੰਦਗੀ ਦਾ ਨਾਂ ਹੈ, ਕਿਉਂਕਿ ਜਿੰਨਾ ਚਿਰ ਅਸੀਂ ਪਿੱਛੇ ਚੀਜ਼ ਦੇ ਬਾਰੇ ਪਛਤਾਉਂਦੇ ਰਵਾਂਗੇ, ਅਸੀਂ ਅੱਗੇ ਦੇ ਬਾਰੇ ਕਦੇ ਵੱਧ ਸਕਦੇ ਹੀ ਨਹੀਂ, ਅੱਗੇ ਬਾਰੇ ਸੋਚ ਹੀ ਨਹੀਂ ਸਕਦੇ। ਸੋ ਅੱਗੇ ਸੋਚਣ ਲਈ ਸਾਨੂੰ ਪਿੱਛੇ ਨੂੰ ਛੱਡਣਾ ਪੈਣਾ ਹੈ, ਉਹ ਚਾਹੇ ਕਿਸੇ ਦੀ ਗਲਤੀ ਹੋਵੇ, ਚਾਹੇ ਖੁਦ ਦੀ ਹੋਵੇ। ਖੁਦ ਹੀ ਲਾ ਲਓ ਵੀ ਆਪਾਂ ਜਿੱਦਾਂ ਮਤਲਬ ਜ਼ਿੰਦਗੀ ਦੇ ਵਿੱਚ ਕਿਤੇ ਸਾਡੇ ਕੋਲ ਨਾ ਕੋਈ ਮਤਲਬ ਕਿ ਆਪਾਂ ਫੈਸਲਾ ਲੈਣਾ ਸੀ ਕੋਈ 10 ਸਾਲ ਪਹਿਲਾਂ, ਉਹ ਜ਼ਰੂਰੀ ਫੈਸਲਾ ਸੀ, ਆਪਾਂ ਨਹੀਂ ਲੈ ਸਕੇ। ਆਪਾਂ ਕੁਛ ਕਰਨਾ ਸੀ, ਆਪਾਂ ਨਹੀਂ ਕਰ ਸਕੇ। ਆਪਾਂ ਉਸ ਚੀਜ਼ ਨੂੰ ਸਾਰੀ ਲਾਈਫ ਰਿਗਰੈਟ ਕਰਦੇ ਰਹਿਣਾ ਕਿ ਯਾਰ ਮੈਂ ਉਸ ਟਾਈਮ 'ਤੇ ਆਹ ਚੀਜ਼ ਕਰ ਲੈਂਦਾ ਤਾਂ ਕਿੱਡਾ ਵਧੀਆ ਸੀ, ਆਹ ਹੋ ਜਾਂਦਾ। ਲੀਵ it, ਉਹਨੂੰ ਛੱਡ ਦਿਓ, ਕਿਉਂਕਿ ਜਿੰਨਾ ਚਿਰ ਉਸ ਚੀਜ਼ ਨੂੰ ਛੱਡੋਗੇ ਨਹੀਂ ਤੁਸੀਂ, ਓਨਾ ਚਿਰ ਫਿਊਚਰ ਬਾਰੇ ਸੋਚ ਹੀ ਨਹੀਂ ਸਕਦੇ। ਫਿਊਚਰ ਬਾਰੇ ਸੋਚਣਾ ਹੈ ਤਾਂ ਪਾਸਟ ਨੂੰ ਛੱਡਣਾ ਪੈਣਾ ਹੈ, ਆਪਣੇ ਆਪ ਨੂੰ ਮਾਫ ਕਰਨਾ ਪੈਣਾ ਹੈ। ਜਿਹਨੇ ਤੁਹਾਡੇ ਹੋਰ ਕਿਸੇ ਨੇ ਗਲਤੀ ਕੀਤੀ ਹੈ, ਤੁਹਾਡੇ ਨਾਲ ਗਲਤ ਕੀਤਾ ਹੈ, ਉਸ ਨੂੰ ਮਾਫ ਕਰ ਦਿਓ, ਕਿਉਂਕਿ ਜਿਹੜੀ ਪੋਜ਼ੀਟਿਵਿਟੀ ਮਾਫ ਕਰਨ ਨਾਲ ਤੁਹਾਡੇ ਵਿੱਚ ਆਉਣੀ ਆ ਨਾ, ਤੁਹਾਨੂੰ ਅੱਗੇ ਫਿਊਚਰ ਦੇ ਵਿੱਚ ਉਸ ਚੀਜ਼ ਨੇ ਤੁਹਾਨੂੰ ਨੈਕਸਟ ਲੈਵਲ 'ਤੇ ਲੈ ਜਾਣਾ। ਸੋ ਵੀਰ ਮੇਰੇ, ਜ਼ਿੰਦਗੀ ਦੇ ਵਿੱਚ ਹਮੇਸ਼ਾ ਪੋਜ਼ੀਟਿਵ ਰਹੋ, ਲੋਕਾਂ ਨੂੰ ਮਾਫ ਕਰਦੇ ਰਹੋ ਤੇ ਆਪ ਹਮੇਸ਼ਾ ਦਿਲ ਦੇ ਸਾਫ਼ ਰਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਿੰਦਰ।